ਮੇਰਾ ਨਾਮ ਸੁਖਦੇਵ ਸਿੰਘ। ਘਰ ਦੇ ਵਿੱਚ ਮੇਰੀ ਪਤਨੀ ਹੈ ਹਰਜਿੰਦਰ ਕੌਰ, ਇੱਕ ਮੇਰੀ ਨੂੰਹ ਹੈ, ਉਹਦਾ ਨਾਮ ਹੈਗਾ ਹੈ ਆਪਣਾ ਵਰਿੰਦਰ ਕੌਰ, ਇੱਕ ਮੇਰੀ ਪੋਤੀ ਹੈ ਕੋਈ ਸਾਲ ਕੁ ਦੀ। ਅਸੀਂ ਚਾਰੇ ਜੀ ਘਰ ਰਹਿੰਦੇ ਹਾਂ। ਸਰ, ਆਪਾਂ ਫੁਲਕਾ ਛਕ ਕੇ ਤੇ ਅੰਦਰ ਆਪਣੇ ਲੰਮੇ ਪੈ ਗਏ ਆ ਤੇ ਬਾਹਰ ਬਲਾਸਟ ਦੀ ਆਵਾਜ਼ ਆਈ ਹੈ, ਬੜਾ ਤਗੜਾ ਧਮਾਕਾ ਹੋਇਆ।
ਅੱਛਾ ਜੀ।
ਅਸੀਂ ਗੇਟ ਖੋਲ ਕੇ ਵੇਖਿਆ ਤੇ ਗੇਟ ਦੇ ਅੰਦਰ ਵੀ ਸਾਰਾ ਸ਼ੀਸ਼ੇ ਟੁੱਟ ਗਏ ਨੇ, ਸਾਰਾ ਕੁਝ ਹੋ ਗਿਆ ਜੀ ਤੇ ਅਸੀਂ ਬਾਹਰ ਨਿਕਲੇ। ਪਰ ਇਹ ਮੈਂ ਨਹੀਂ ਦੱਸ ਸਕਦਾ ਕੁਝ ਵੀ, ਕੈਮਰੇ ਮੇਰੀ ਨੂੰਹ ਵੇਖਣ ਡਈ ਸੀ ਸ਼ਾਇਦ, ਉਹਦੇ ਕਹਿਣ ਮੁਤਾਬਕ 7 ਵੱਜ ਕੇ ਕੁਛ ਮਿੰਟ ਦਾ ਟਾਈਮ ਹੈ। ਦੇਖੋ ਸਰ, ਮੇਰਾ ਇੱਕ ਭਤੀਜਾ ਹੈ ਪੰਜਾਬ ਪੁਲਿਸ 'ਚ, ਪਰਮਦਾਸ ਡਿਊਟੀ ਉਹਦੀ। ਉਹਦਾ ਕਿਸੇ ਦੇ ਨਾਲ ਕੋਈ ਇਹੋ ਜਿਹਾ ਕੋਈ ਝਗੜਾ ਚੱਲਦਾ ਸੀ, ਉਹਦੇ ਕਰਕੇ ਮੇਰੇ ਘਰ ਹੋ ਰਿਹਾ। ਨਹੀਂ ਰਹਿੰਦਾ ਜੀ, ਉਹਦਾ ਘਰ ਆ ਪੈਂਦਾ ਜੀ ਲਾਗੇ ਸਾਡੇ, ਤੇ ਉਹ ਅੰਮ੍ਰਿਤਸਰ ਚਲ ਗਏ ਨੇ, ਉਹਦੇ ਕਰਕੇ ਮੇਰੇ ਤੇ ਅਟੈਕ ਹੋਣ ਡਿਆ, ਜਦੋਂ ਕਿ ਮੇਰਾ ਉਹਦੇ ਨਾਲ ਕੋਈ ਲੈਣ ਨਹੀਂ ਦੇਣ ਨਹੀਂ, ਉਹ ਮੇਰੇ ਤੋਂ ਵੱਖ ਰਹਿੰਦਾ ਏ, ਮੇਰਾ ਉਹਨਾਂ ਕੂਣ ਬੋਲਣ ਨਹੀਂ, ਕੁਛ ਨਹੀਂ। ਸਰ, ਤੁਸੀਂ ਅੰਦਾਜ਼ਾ ਤਾਂ ਉਹ ਲਾ ਹੀ ਸਕਦੇ ਹੋ ਨਾ। ਇਹ ਤੋਂ ਇਹ ਸਾਰੀ ਕੋਠੀ ਦੇ ਸ਼ੀਸ਼ੇ ਟੁੱਟ ਗਏ ਨੇ, ਸਾਰਾ ਕੁਝ ਟੁੱਟ, ਇਹ ਤੋਂ ਆਵਾਜ਼ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ। ਇਸ ਮੌਕੇ ਤੇ ਆਈ ਹੈ ਜੀ ਤੇ ਉਹ ਸਾਡਾ DVR ਜਿਹੜਾ ਕੈਮਰੇ ਵਾਲਾ, ਉਹ ਚੁੱਕ ਕੇ ਲੈ ਗਏ ਨੇ ਬਿਨਾਂ ਪੁੱਛੇ ਤੋਂ, ਪਤਾ ਨਹੀਂ ਕਿਉਂ ਲੈ ਗਏ ਨੇ, ਇਹ ਮੈਂ ਨਹੀਂ ਕੁਝ ਕਹਿ ਸਕਦਾ। ਉਹ ਜਾਲੀ ਟੁੱਟ ਗਈ ਹੈ, ਐਂਗਲ ਟੁੱਟ ਗਿਆ ਸ਼ੀਸ਼ੇ ਦੇ, ਇੱਕ ਇੱਕ ਪਾਸੇ ਕਰੋ ਤੁਸੀਂ। ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਇਹ ਬਚਾਅ ਹੋ ਗਿਆ। ਉਹ ਕੈਮਰਾ ਵੀ ਟੁੱਟ ਗਿਆ ਜੀ, ਉਹ ਇੱਕ।
ਵਰਿੰਦਰ ਕੌਰ। ਘਰ ਵਿੱਚ ਡੈਡੀ ਜੀ, father in law, mother in law ਸੀ। ਮੈਂ ਆਪਣੀ ਗੁੜੀਆ ਨੂੰ ਸਵਾਉਣ ਡਈ ਸੀ ਅੰਦਰ, ਡੈਡੀ ਸੌਂ ਗਏ ਸੀ, ਮੰਮੀ ਕੱਪੜੇ ਪ੍ਰੈਸ ਕਰਦੇ ਪਏ ਵਿਹੜੇ ਵਿੱਚ।
ਤੇ ਕੀ ਹੋਇਆ ਕੀ?
ਦੋ ਜਣੇ ਦੋ
ਸਾਨੂੰ ਕੀ ਪਤਾ ਲੱਗਣਾ, ਅਸੀਂ ਤੇ ਇੱਥੇ ਆਪਣੇ ਅੰਦਰ ਸੁੱਤੇ ਪਏ ਸੀ, ਕੀ ਦੱਸੀਏ ਵੀ ਕੀ ਹੋਇਆ ਤੇ ਕੀ ਨਹੀਂ ਹੋਇਆ।
ਕਿੰਨੀ ਕੁ ਆਵਾਜ਼ ਆਈ?
ਸਰ, ਰਾਤ ਤੇ ਅੰਦਾਜ਼ਾ ਲਾ ਸਕਦੇ ਹੋ ਕੀ ਹੋ ਸਕਦਾ, ਕੀ ਨਹੀਂ ਹੋ ਸਕਦਾ, ਕੀ ਚੀਜ਼ ਬਣੀ ਹੋਊਗੀ ਉੱਥੇ, ਸਾਨੂੰ ਕੁਛ ਨਹੀਂ ਪਤਾ।
ਲਾ ਸਕਦੇ ਦੱਸੋ।
ਕੈਮਰੇ ਵਿੱਚ ਇਹ ਚੀਜ਼ ਆਈ ਹੈ,
ਮੇਰੇ ਸੱਜਣ ਮਿੱਤਰ ਮੇਰੇ ਘਰ ਆ ਗਏ ਨੇ।
ਦੋ ਮੁੰਡੇ ਮੋਟਰਸਾਈਕਲ ਤੇ ਆਏ।
ਬਸ ਬਸ।
ਇੱਕ 8 ਵਜੇ ਦੇ ਕਰੀਬ ਇਨਫੋਰਮੇਸ਼ਨ ਆਈ ਸੀ ਕੱਲ੍ਹ ਰਾਤੀ ਕੋਟਲੀ ਸੂਰਤ ਮੱਲੀ ਕੇ ਇੱਕ ਧਮਾਕਾ ਹੋਇਆ ਕਿਸੇ ਬੰਦੇ ਦੇ ਘਰ। ਉੱਥੇ ਜਾ ਕੇ ਟੀਮ ਨੇ ਸਾਰੀ ਚੈੱਕ ਕੀਤਾ, ਜਾਇਜ਼ਾ ਲਿਆ, ਐਨਾਲਿਸਿਸ ਕੀਤਾ, ਜਿਹਦੇ ਵਿੱਚ ਕੋਈ ਨੁਕਸਾਨ ਨਹੀਂ ਹੋਇਆ, ਕੁਝ ਸ਼ੀਸ਼ੇ ਵਗੈਰਾ ਜ਼ਰੂਰ ਟੁੱਟੇ ਉੱਥੇ ਪਾਏ ਗਏ। ਉਹ ਤੋਂ ਬਾਅਦ ਜਿਹੜੇ ਉਹਦੇ ਫਰਦਰ ਜਿਹੜੀ ਐਨਾਲਿਸਿਸ ਦੇ ਲਈ CCTV teams ਕਰ ਰਹੀਆਂ ਉੱਤੇ ਕੰਮ, ਤੇ ਨਾਲ ਸਾਡੀ ਜਿਹੜੀ ਫੋਰੈਂਸਿਕ ਤੇ FSL ਦੀ ਟੀਮ ਨੇ ਕੰਮ ਕਰ ਰਹੇ ਉੱਥੇ।
ਸੋਸ਼ਲ ਮੀਡੀਆ ਤੇ ਹੈਪੀ ਪਸ਼ੀਆਂ ਨੇ ਔਰ ਉਹਦੇ ਬ੍ਰਦਰ ਨੇ ਜ਼ਿੰਮੇਵਾਰੀ ਵੀ ਲਈ।
ਇਹਦੇ ਬਾਰੇ ਹਲੇ ਇਨਵੈਸਟੀਗੇਸ਼ਨ 'ਚ ਜੋ ਆਊਗਾ ਸਾਹਮਣੇ ਤੁਹਾਨੂੰ ਦੱਸਾਂਗੇ। ਹਾਲ ਦੀ ਘੜੀ ਕੋਈ ਵੀ ਇਹਦੇ ਵਿੱਚ ਇਨਵੈਸਟੀਗੇਸ਼ਨ 'ਚ ਕੋਈ ਇਹੋ ਜਿਹੀ।
ਜਿਹੜਾ ਘਰ ਦਾ ਮਾਲਕ ਆ, ਉਸਨੇ ਕਿਹਾ ਕਿ ਉਸਦਾ ਭਤੀਜਾ ਪੁਲਿਸ ਡਿਪਾਰਟਮੈਂਟ 'ਚ ਆ, ਉਹਦੀ ਲਾਗ ਡਾਟ ਕਰਕੇ ਇਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ।
ਉਹਨੇ ਜਿਹੜਾ ਉਹ ਬੰਦਾ ਆ ਜਿਹਦੇ ਘਰ ਦੇ ਵਿੱਚ ਆ, ਉਹਨੇ ਹਾਲ ਦੀ ਘੜੀ ਕੋਈ ਆਪਣਾ ਬਿਆਨ ਨਹੀਂ ਲਿਖਾਇਆ। ਜੋ ਬਿਆਨ ਲਿਖਾਊਗਾ ਉਸ ਹਿਸਾਬ ਨਾਲ ਅਗਲੀ ਕਾਰਵਾਈ ਅਮਲ 'ਚ।
ਕੀ ਲੱਗਦਾ ਕਦੋਂ ਤੱਕ ਟ੍ਰੇਸ ਹੋਣਗੇ?
ਜਲਦ ਤੋਂ ਜਲਦ ਟਰੇਸ ਕਰਕੇ ਦੋਸ਼ੀ ਜਿਹੜੇ ਆ ਫੜੇ ਜਾਣਗੇ।
ਧੰਨਵਾਦ।